ਅੱਜ ਭਵਾਨੀਗੜ੍ਹ ਸਰਕਾਰੀ ਹਸਪਤਾਲ ਅੱਗੇ ਡਾਕਟਰਾਂ ਨੇ ਲਗਾਇਆ ਧਰਨਾ। ਉਹਨਾਂ ਕਿਹਾ ਕਿ ਪੱਛਮੀ ਬੰਗਾਲ ਵਿੱਚ ਬੀਤੇ ਦਿਨੀਂ ਇੱਕ ਮੈਡੀਕਲ ਕਾਲਜ ਦੀ ਮਹਿਲਾ ਡਾਕਟਰ ਨਾਲ ਵਾਪਰੀ ਅਣਮਨੁੱਖੀ ਵਾਰਦਾਤ ਦੇ ਰੋਸ ਵਜੋਂ ਉਹਨਾਂ ਨੇ ਅੱਜ P C M S A Sangrur ਦੇ ਸੱਦੇ ਤੇ ਸਮੂਹ ਮੈਡੀਕਲ, ਪੈਰਾ ਮੈਡੀਕਲ ਅਤੇ ਸਮੂਹ ਸਟਾਫ ਨੇ ਗੇਟ ਅੱਗੇ ਧਰਨਾ ਲਗਾ ਦਿੱਤਾ। ਇਸ ਮੌਕੇ ਉਹਨਾਂ ਨੇ ਅੱਠ ਵਜੇ ਤੋਂ ਸਵੇਰ ਤੋਂ ਦਸ ਵਜੇ ਤੱਕ ਦੋ ਘੰਟੇ ਓ ਪੀ ਡੀ ਸੇਵਾਵਾਂ ਨੂੰ ਪੂਰਨ ਤੌਰ ਤੇ ਬੰਦ ਰੱਖਿਆ। ਇਸ ਮੌਕੇ P C M S A Sangrur ਦੇ ਮੀਤ ਪ੍ਰਧਾਨ ਡਾਕਟਰ ਬਿਕਰਮਪਾਲਜੀਤ ਸਿੰਘ ਤੇ ਹੋਰਨਾਂ ਆਗੂਆਂ ਸਮੇਤ ਸੀਨੀਅਰ ਮੈਡੀਕਲ ਅਫਸਰ ਡਾਕਟਰ ਮਨੋਜ ਕੁਮਾਰ ਨੇ ਕਿਹਾ ਕਿ ਦੇਸ਼ ਵਿੱਚ ਅਜਿਹੀਆਂ ਘਟਨਾਵਾਂ ਦਾ ਵਾਪਰਨਾ ਸਮਾਜ ਤੇ ਕਲੰਕ ਹੈ। ਉਹਨਾਂ ਕਿਹਾ ਕਿ ਮੈਡਾ ਮੈਡੀਕਲ ਸਟਾਫ ਵੱਲੋਂ ਲੋਕਾਂ ਨੂੰ ਚੌਵੀ ਘੰਟੇ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਪਰ ਅਜਿਹੀਆਂ ਘਟਨਾਵਾਂ ਕਾਰਨ ਉਹਨਾਂ ਦੇ ਮਨ ਵਿੱਚ ਅਸੁਰੱਖਿਅਤ ਪੈਦਾ ਡਰ ਹੋ ਗਿਆ ਹੈ। ਉਹਨਾਂ ਕਿਹਾ ਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਗੈਰ ਸਮਾਜਿਕ ਤੱਤਾਂ ਖਿਲਾਫ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਭਾਜਪਾ ਸਰਕਾਰ ਹਾਏ ਹਾਏ।
ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧ ਚ ਕੀਤੀ ਹੈ?
ਮੈਂ doctor Vikrampal Singh, as a vice president Sangrur P C M S association ਦਾ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ, ਇਹ ਅੱਜ ਪੀਸੀਐਮਐਸ ਐਸੋਸੀਏਸ਼ਨ ਤੇ ਆਈਐਮਏ ਦੀ ਕਾਲ ਸੀਗੀ, ਜਿਹੜਾ ਕਿ ਹੁਣੀ ਬੜਾ ਤੁਹਾਨੂੰ ਪਿਛਲੇ ਦਿਨਾਂ ਪਤਾ ਹੈ, ਬੜਾ ਹੀ ਘਿਨਾਉਣਾ ਤੇ ਅ, ਅਪਰਾਧ ਹੋਇਆ ਹੈ ਵੈਸਟ ਬੰਗਾਲ 'ਚ। ਇੱਕ ਡਾਕਟਰ ਨਾਲ ਇੱਕ ਡਾਕਟਰ ਨਾਲ ਰੇਪ ਤੇ ਮਰਡਰ ਕੀਤਾ ਗਿਆ ਹੈ, ਉਹ ਵੀ ਦਿਨ ਦਿਹਾੜੇ ਡਿਊਟੀ ਟਾਈਮ। ਤੇ ਇਸ ਚੀਜ਼ ਦੇ ਪ੍ਰੋਟੈਸਟ ਦੇ ਅਗੇਂਸਟ ਅਸੀਂ ਨੇ ਦੋ ਘੰਟੇ ਅੱਜ ਓਪੀਡੀ ਬੰਦ ਰੱਖੀ ਹੈ। ਦੋ ਘੰਟੇ ਤੋਂ ਬਾਅਦ ਚ ਓਪੀਡੀ ਸੇਵਾਵਾਂ ਚਲਾਈਆਂ ਜਾਣਗੀਆਂ ਸਾਰੀ ਦੀ ਸਾਰੀਆਂ। ਐਮਰਜੈਂਸੀ ਸੇਵਾਵਾਂ ਹਜੇ ਵੀ ਚੱਲ ਰਹੀਆਂ ਹਨ। ਇਹ ਪ੍ਰੋਟੈਸਟ ਦੇ ਅਗੇਂਸਟ ਇਹ ਚੀਜ਼ ਅ, ਉਹ ਕੀਤੀ ਗਈ ਸੀਗੀ।
ਇਹ ਪ੍ਰੋਟੈਸਟ ਕਿੰਨਾ ਟਾਈਮ ਚੱਲੇਗਾ ਜੀ?
ਇਹ ਪ੍ਰੋਟੈਸਟ ਸਰ ਅੱਜ ਦੇ ਦਿਨ ਦੀ ਕਾਲ ਸੀਗੀ। ਜੇ ਸਰਕਾਰ ਕੋਈ ਫੈਸਲਾ ਨਹੀਂ ਲੈਂਦੀ ਤਾਂ ਜਿਸ ਹਿਸਾਬ ਨਾਲ ਵੀ ਐਸੋਸੀਏਸ਼ਨ ਜਾਂ ਆਈਐਮਏ ਜੋ ਵੀ ਫੈਸਲਾ ਲਏਗੀ, ਉਸ ਹਿਸਾਬ ਨਾਲ ਅਸੀਂ ਅਗਲਾ ਕਦਮ ਲਵਾਂਗੇ। ਤਾਂ ਪਰ ਅਸੀਂ ਚਾਹੁੰਦੇ ਹਾਂ, ਅਸੀਂ ਮੰਗ ਕਰਦੇ ਹਾਂ ਇਹ ਗੱਲ ਦੀ ਵੀ ਔਰਤਾਂ ਦਾ ਸੁਰੱਖਿਅਤ ਹਰੇਕ ਥਾਂ ਤੇ ਉਹਨਾਂ ਦੀ ਸੁਰੱਖਿਅਤ ਕਾਨੂੰਨ ਜ਼ਰੂਰ ਬਣੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਜੇ ਔਰਤ ਇੱਕ ਆਪਦੀ ਡਿਊਟੀ ਤੇ ਜਿੱਥੇ ਉਹ ਕੰਮ ਕਰ ਰਹੀ ਹੈ ਉੱਥੇ ਸੁਰੱਖਿਅਤ ਨਹੀਂ ਹੈ, ਤਾਂ ਹੋਰ ਕਿੱਥੇ ਸੁਰੱਖਿਅਤ ਹੋਊਗੀ? ਮੈਂ ਬੜਾ ਧੰਨਵਾਦੀ ਹਾਂ ਮੇਰੇ ਨਾਲ ਵੀਰਾਂ, ਭੈਣਾਂ, ਭਾਈਆਂ ਦੇ ਜਿਹੜੇ ਪਿੱਛੇ ਵਿਚਾਰੇ ਖੜੇ ਨੇ ਸਾਰੇ ਮਰੀਜ਼। ਇਹਨਾਂ ਨੇ ਸਾਡੀ ਬੜੀ ਸਪੋਰਟ ਕੀਤੀ, ਨਾਲ ਆ ਕੇ ਵੀ ਬੈਠੇ ਜਦੋਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਗਈ, ਤੇ ਬੜੇ ਉਹ ਬੇ ਹਜੇ ਵੀ ਬਹੁਤ ਹੀ ਆਰਾਮ ਨਾਲ ਸਾਡੀ ਗੱਲ ਸਮਝ ਰਹੇ ਨੇ, ਸੁਣ ਰਹੇ ਨੇ। ਇਹਨਾਂ ਨੇ ਕੋਈ ਇਹੋ ਜਿਹਾ ਕੁਝ ਨਹੀਂ ਕਿਹਾ ਵੀ ਸਾਨੂੰ ਦੇਖਿਆ ਜਾਵੇ। ਉਹਨਾਂ ਨੂੰ ਪਤਾ ਵੀ ਇੱਕ ਨੋਬਲ ਨੋਬਲ ਕਾਜ਼ ਪਿੱਛੇ ਅਸੀਂ ਲੜਾਈ ਲੜ ਰਹੇ ਹਾਂ, ਐਸੀ ਕੋਈ ਲੜਾਈ ਨਹੀਂ ਹੈ। ਇਸ ਇਹਨਾਂ ਵਾਸਤੇ ਵੀ ਲੋੜ ਹੈ ਇਹ ਚੀਜ਼ ਦੀ, ਕਾਨੂੰਨ ਦੀ, ਕਿਉਂਕਿ ਔਰਤਾਂ ਦਾ ਕਾਨੂੰਨ, ਔਰਤਾਂ ਦੀ ਸੁਰੱਖਿਆ ਹਰੇਕ ਥਾਂ ਤੇ ਜ਼ਰੂਰੀ ਹੈ, ਨਾ ਕਿ ਇਕੱਲੀ ਕਹਾ।
ਹਸਪਤਾਲ ਵਾਸਤੇ ਜਾਂ ਕਿਤੇ ਹੋਰ ਜਗ੍ਹਾ ਤੇ, ਕਿਉਂਕਿ ਔਰਤ ਅੱਜ ਕੱਲ੍ਹ ਹਰ ਥਾਂ ਤੇ ਕੰਮ ਕਰ ਰਹੀ ਹੈ, ਘਰ 'ਚ ਵੀ ਕੰਮ ਕਰ ਰਹੀ ਹੈ, ਪਿੰਡ 'ਚ ਵੀ ਕੰਮ ਕਰ ਰਹੀ ਹੈ, ਆਫਿਸ 'ਚ ਵੀ ਜਾਂਦੀ ਹੈ, ਕਿਤੇ ਵੀ ਜਾਂਦੀ ਹੈ। ਪਰ ਇਹੋ ਜਿਹੇ ਨਿਰਭਇਆ ਕਾਂਡ ਤੋਂ ਬਾਅਦ 'ਚੋਂ ਵੀ, ਇਸ ਚੀਜ਼ ਤੋਂ ਬਾਅਦ 'ਚੋਂ ਵੀ ਗੌਰਮੈਂਟ ਨੇ ਕੁਛ ਨਹੀਂ ਸਿੱਖਿਆ ਅਤੇ ਹਜੇ ਵੀ ਉਹੀ ਚੀਜ਼ ਚੱਲ ਰਹੀ ਹੈ। ਮੈਂ ਚਾਹੁੰਦਾ ਇਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਹਰੇਕ ਥਾਂ 'ਤੇ ਸੁਰੱਖਿਅਤ ਕਾਨੂੰਨ ਬਣਾਇਆ ਜਾਵੇ।
ਆਪਣਾ ਨਾਮ?
ਸੁਸ਼ਮਾ ਅਰੋੜਾ ਜੀ, L H V N M union ਦੀ ਸੂਬਾ ਪ੍ਰਧਾਨ।
ਅੱਜ ਨਾਰ ਅੱਜ ਨਾਅਰੇਬਾਜ਼ੀ ਕੀਤੀ, ਕਿਸ ਸੰਬੰਧ 'ਚ ਕੀਤੀ ਗਈ?
ਅੱਜ ਜੀ ਡਾਕਟਰ ਜਿਹੜਾ ਵੈਸਟ ਬੰਗਾਲ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੰਨੀ ਘਿਨਾਉਣੀ ਘਟਨਾ ਹੋਈ ਹੈ ਕਿ ਇੱਕ ਲੇਡੀ ਡਾਕਟਰ ਜਿਹੜੀ ਆਪਦੇ ਰੈਸਟ ਰੂਮ ਦੇ ਵਿੱਚ ਰਾਤ ਨੂੰ ਆਰਾਮ ਕਰ ਰਹੀ ਸੀ, ਇੱਕ ਪੁਲਿਸ ਵਾਲਾ ਗੁੰਡਾ ਆਉਂਦਾ ਹੈ, ਉਹਦੇ ਨਾਲ ਬੁਰੀ ਤਰ੍ਹਾਂ ਰੇਪ ਕਰਦਾ ਅਤੇ ਬੁਰੀ ਤਰ੍ਹਾਂ ਉਹਦਾ ਮਰਡਰ ਕਰਦਾ। ਇਹ ਇਕੱਲੀ ਘਟਨਾ ਵੈਸਟ ਬੰਗਾਲ ਦੀ ਅੱਜ ਦੀ ਨਹੀਂ, ਮਣੀਪੁਰ 'ਚ ਹੋਇਆ, ਔਰਤਾਂ ਨੂੰ ਨੰਗਾ ਘੁਮਾਇਆ ਗਿਆ। ਪੰਜਾਬ 'ਚ ਆਏ ਦਿਨ ਦੀਆਂ ਘਟਨਾਵਾਂ ਨੇ। ਆਪਾਂ ਦੇਖਿਆ ਪਿਛਲੇ ਸਾ ਦਿਨਾਂ 'ਚ ਲੁਧਿਆਣੇ ਦੀ ਖਬਰ ਚੱਲ ਰਹੀ ਸੀ ਵੀ ਤੇਰ੍ਹਾਂ ਸਾਲ ਦੀ ਬੱਚੀ ਨੇ ਜਿਹੜਾ ਇੱਕ ਛੋਟੇ ਬੱਚੇ ਨੂੰ ਜਨਮ ਦਿੱਤਾ। ਇਕੱਲਾ ਇੰਨੀ ਕੁ ਸਥਿਤੀ ਸਾਡੇ ਲਾਅ ਐਂਡ ਆਰਡਰ ਦੀ ਸਾਡੇ ਦੇਸ਼ 'ਚ ਖਰਾਬ ਹੋ ਚੁੱਕੀ ਹੈ ਕਿ ਔਰਤ ਕਿਤੇ ਵੀ ਸੁਰੱਖਿਅਤ ਨਹੀਂ, ਨਾ ਉਹ ਬਾਜ਼ਾਰ 'ਚ ਸੁਰੱਖਿਅਤ ਹੈ, ਨਾ ਉਹ ਡਿਊਟੀ 'ਤੇ ਸੁਰੱਖਿਅਤ ਹੈ, ਨਾ ਉਹ ਘਰ 'ਚ ਸੁਰੱਖਿਅਤ ਹੈ। ਤਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੀ ਕਾਤਲਾਂ ਨੂੰ ਫਾਂਸੀ ਦਿੱਤੀ ਜਾਵੇ, ਡਾਕਟਰ ਨੂੰ ਇਨਸਾਫ ਦਿੱਤਾ ਜਾਵੇ। ਹੋਰ ਵੀ ਕੁੜੀਆਂ ਜਿਨ੍ਹਾਂ ਨਾਲ ਇਹੋ ਜਿਹੀ ਘਿਨਾਉਣੀ ਘਟਨਾ ਹੁੰਦੀ ਹੈ, ਸਾਰਿਆਂ ਲਈ ਇੱਕ ਸੁਰੱਖਿਆ ਦਾ ਕਾਨੂੰਨ ਬਣੇ, ਕਾਤਲਾਂ ਨੂੰ ਘੱਟੋ ਘੱਟ ਉਹਦੇ 'ਚ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਮੁਕੱਰਰ ਕੀਤੀ ਜਾਵੇ।